ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਡੈਨਿਸ ਹੋਟਲ, ਡੈਨਿਜ਼ ਹੋਟਲ, ਠੀਕ ਹੈ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਸਿਸਟਮ। ਸਿਸਟਮ ਆ ਗਿਆ ਵੀ ਸਿਸਟਮ। ਇਹਦੇ ਵਿੱਚ ਕਹਿੰਦੇ ਪੂਲ ਵਗੈਰਾ ਵੀ ਹੈਗਾ, ਸੋ ਵਧੀਆ ਹੈਗਾ ਕਹਿੰਦੇ ਇਹ। ਹੁਣ ਇਹਦਾ ਅੰਦਰ ਜਾ ਕੇ ਮੈਨਿਊ ਮੂਨਿਊ ਦੇਖਦੇ ਆ ਕਿੱਦਾਂ ਦਾ ਹੈਗਾ ਤੇ ਖਾਂਦੇ ਆ ਕੁਝ ਖਾਣਾ ਪੀਣਾ, ਤੁਹਾਨੂੰ ਕਰਾਉਂਦੇ ਆ ਨਾਲ ਇੰਜੋਏ। ਦੇਖਣ ਨੂੰ ਤਾਂ ਬਾਹਰੋਂ ਸੋਹਣਾ ਲੱਗ ਰਿਹਾ ਹੈਗਾ ਇਹ। ਗੱਡੀ ਆਪਣੀ ਆ ਗਈ, ਆ ਨਿਕਲ ਆਇਆ ਬਾਹਰ ਮੁੰਡਾ। ਤੇ ਇੱਥੇ ਨਾ ਇਹਦਾ ਬੀਚ ਵਿਊ ਹੈਗਾ ਐਕਚੁਅਲੀ, ਅਸੀਂ ਤਾਂ ਆਏ ਆ ਇੱਥੇ। ਉਹ ਸਾਹਮਣੇ ਦੇਖੋ ਤੁਸੀਂ, ਉੱਥੇ ਬੀਚ ਹੈਗੀ, ਠੀਕ ਹੈ। ਬਹੁਤ ਵਧੀਆ ਹੈਗਾ ਹਿਸਾਬ ਕਿਤਾਬ। ਡੈਨਿਜ਼ ਹੋਟਲ ਦੇ ਅੰਦਰੋਂ ਤੁਹਾਡਾ ਸਵਾਗਤ ਹੈ ਬੀਚ ਵਿਊ ਦੇ ਉੱਤੇ। ਆ ਪਿੱਛੇ ਮੇਰੇ ਤੁਸੀਂ ਬੀਚ ਦੇਖ ਸਕਦੇ ਹੋ। ਸੋ ਲੋਕੇਸ਼ਨ ਬਹੁਤ ਜ਼ਿਆਦਾ ਅਮੇਜ਼ਿੰਗ ਆ ਗਈ ਇੱਥੇ, ਬਹੁਤ ਵਧੀਆ ਆ ਗਈ ਇੱਥੇ ਲੋਕੇਸ਼ਨ। ਤੇ ਤੁਹਾਨੂੰ ਦਿਖਾਉਣਾ ਇੱਥੇ ਦੇ ਬੈਠਣ ਦੇ ਲਈ ਕਿੱਦਾਂ ਇਹਨਾਂ ਨੇ ਪ੍ਰੋਗਰਾਮ ਬਣਾਇਆ ਹੋਇਆ। ਹੱਟਾਂ ਹੁੱਟ ਲਾਈਆਂ ਸ਼ਾਮ ਨੂੰ, ਚਲੋ ਹਜੇ ਥੋੜ੍ਹੀ ਧੁੱਪ ਆ ਗਈ, ਇਹਨਾਂ ਨੇ ਬਹੁਤ ਵਧੀਆ ਬਣਾਇਆ। ਅੰਦਰਲੇ ਪਾਸੇ ਸਵੀਮਿੰਗ ਪੂਲ ਵੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਅਸੀਂ ਉੱਥੇ ਬੈਠ ਕੇ ਕਰਨਾ ਹੁਣ ਲੰਚ, ਖਾਣਾ ਖੁਣਾ ਖਾਣਾ। ਤੇ ਇੱਥੇ ਇਹਨਾਂ ਦਾ ਮਿਊਜ਼ਿਕ ਸੈਟਅਪ ਆ ਸਾਰਾ, ਗਾਣੇ ਗੁਣੇ ਚੱਲਦੇ ਆ ਸ਼ਾਮ ਨੂੰ। ਤੇ ਕਿੰਨਾ ਸੋਹਣਾ ਦੇਖੋ ਵਿਊ ਆਗਾ ਹਨਾ, ਬੀਚ ਵਿਊ। ਤੇ ਐਨਵਾਇਰਮੈਂਟ ਵੀ ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ। ਇੱਥੋਂ ਆਪਾਂ ਉਤਰ ਕੇ ਬੀਚ ਤੇ ਇੱਧਰ ਉੱਧਰ ਜਾ ਸਕਦੇ ਹਾਂ। ਸੋ ਵਧੀਆ ਹੈਗਾ। ਇਸ ਤੋਂ ਨੀਚੇ ਨਹੀਂ ਹੁਣ ਮੈਂ ਰੱਖ ਸਕਦਾ ਪੈਰ, ਬਟ ਬਹੁਤ ਸੋਹਣਾ ਵਿਊ ਆ ਦੋਸਤੋ। ਦੇਖੋ ਇਹ ਸਮੁੰਦਰ ਦੀਆਂ ਛਣ ਛਣਾਉਂਦੀਆਂ ਲਹਿਰਾਂ ਜਦੋਂ ਇੱਥੇ ਟੱਚ ਕਰਦੀਆਂ ਨੇ ਤਾਂ ਜਿਹੜੀ ਆਵਾਜ਼ ਆ, ਕਿੰਨੀ ਮਧੁਰ ਆਵਾਜ਼ ਆ ਗਈ ਉਹ, ਹਨਾ। ਸੋ ਬਹੁਤ ਵਧੀਆ ਲੋਕੇਸ਼ਨ ਆ ਜੀ ਇਹ, ਇੱਥੇ ਜ਼ਰੂਰ ਵਿਜ਼ਿਟ ਕਰੋ ਜੇ ਤੁਸੀਂ ਆ ਰਹੇ ਹੋ ਲੰਕਾਰਨ ਦੇ ਵਿੱਚ। ਸਾਡਾ ਤਕਰੀਬਨ ਪੈਸਾ ਵਸੂਲ ਹੀ ਹੈਗਾ। ਸੋ ਮਸਟ ਆਓ ਤੁਸੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਵਧੀਆ ਲੋਕੇਸ਼ਨ ਹੈਗੀ। ਇਹ ਹੋਟਲ ਤੁਹਾਡੇ ਲਈ ਡੈਫੀਨੇਟਲੀ ਰਿਕਮੈਂਡੇਬਲ ਹੈਗਾ। ਅਸੀਂ ਮੈਨਿਊ ਵਗੈਰਾ ਦੇਖਿਆ, ਕੋਈ ਖਾਸ ਮਹਿੰਗਾ ਵੀ ਨਹੀਂ ਹੈਗਾ, ਸਸਤਾ ਹੀ ਹੈਗਾ ਕੰਮ। ਤੇ ਜਿਹੜੀਆਂ ਨਾਈਟ ਪਾਰਟੀਆਂ ਹੁੰਦੀਆਂ ਨੇ ਜਾਂ ਈਵਨਿੰਗ ਲਾਈਕ ਮੀਟਅਪ ਫੰਕਸ਼ਨਸ ਹੁੰਦੇ ਨੇ ਜਾਂ ਕੁਝ ਵੀ ਨੇ, ਉਹ ਇੱਥੇ ਜ਼ਰੂਰ ਹੁੰਦੇ ਨੇਗੇ। ਇੱਥੇ ਪਾਰਟੀਆਂ ਵਗੈਰਾ ਆਰਗੇਨਾਈਜ਼ ਵਧੀਆ ਤਰੀਕੇ ਨਾਲ ਹੁੰਦੀਆਂ ਨੇਗੀਆਂ, ਵਧੀਆ ਸਿਸਟਮ ਹੈਗਾ। ਸੋ ਤੁਸੀਂ ਆ ਸਕਦੇ ਹੋਗੇ ਇੱਥੇ ਤੇ ਖੂਬ ਇੰਜੋਏ ਕਰੋ ਆਪਣਾ ਤੁਸੀਂ ਜਦੋਂ ਵੀ ਇੱਥੇ ਆਉਂਦੇ ਹੋ। ਅੰਦਰੋਂ ਕੁਝ ਇਸ ਤਰੀਕੇ ਦਾ ਦਿਖਦਾ ਦੋਸਤੋ ਇਹ। ਉਹ ਸਾਹਮਣੇ ਪੂਲ ਬਣਿਆ ਹੋਇਆ ਹੈਗਾ, ਤੁਹਾਨੂੰ ਦੱਸਿਆ ਸੀ। ਤੇ ਇਧਰੋਂ ਪ੍ਰਾਈਵੇਟ ਹਟਸ ਹੈਗੀਆਂ ਨੇਗੀਆਂ, ਇਹਦੇ ਅੰਦਰ ਬਹਿ ਕੇ ਵੀ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ, ਖਾ ਪੀ ਸਕਦੇ ਹੋ। ਤੇ ਆਹ ਬੱਚਿਆਂ ਦੇ ਨਹਾਉਣ ਨੂੰ ਵੀ ਛੋਟਾ ਬਣਾਇਆ ਹੋਇਆ ਹੈਗਾ। ਕੁੱਲ ਮਿਲਾ ਕੇ ਜੇ ਗੱਲ ਕਰੀ ਜਾਵੇ ਨਾ ਤਾਂ ਪੈਸਾ ਵਸੂਲ ਹੈਗਾ, ਵਧੀਆ ਹਿਸਾਬ ਕਿਤਾਬ ਆ, ਬਹੁਤ ਸੋਹਣਾ ਲੱਗਿਆ ਸਾਨੂੰ ਇੱਥੋਂ ਦਾ ਐਨਵਾਇਰਮੈਂਟ। ਆ ਦੇਖੋ, ਤੁਹਾਡੀ ਪ੍ਰਾਈਵੇਟ ਲਾਈਫ ਨੂੰ ਵੀ ਕੋਈ ਡਿਸਟਰਬ ਨਹੀਂ ਕਰੂਗਾ, ਸਾਰਾ ਵਧੀਆ ਸਿਸਟਮ ਹੈਗਾ। ਬੱਚਿਆਂ ਦੇ ਖੇਡਣ ਲਈ ਝੂਲੇ ਵੀ ਲੱਗੇ ਹੋਏ ਨੇ ਤੇ ਬੱਚੇ ਆ ਖੇਲ ਵੀ ਰਹੇ ਨੇ, ਤੁਸੀਂ ਆ ਦੇਖੋ। ਸੋ ਵਧੀਆ ਹੈਗਾ ਸਾਰਾ ਕੁਝ, ਓਕੇ ਦੀ ਰਿਪੋਰਟ ਆ। ਵਿਜ਼ਿਟ ਕਰੋ ਇੱਥੇ। ਤੇ ਜੇ ਤੁਸੀਂ ਰੂਮਸ ਵਗੈਰਾ ਲੈਣੇ ਨੇ ਇੱਥੇ ਰਹਿਣ ਲਈ ਤਾਂ ਉਸ ਦੇ ਵਿੱਚ ਰੂਮਸ ਵਗੈਰਾ ਵੀ ਅਵੇਲੇਬਲ ਹੈਗੇ ਨੇ। ਲੈ ਬਈ, ਅੱਜ ਐਂਥਨੀ ਫੂਡ ਆਰਡਰ ਕਰ ਰਿਹਾ ਹੈਗਾ, ਠੀਕ ਹੈ।
More. I eat more.
Eat or ਤੂੰ ਕਬਾਬ?
I eat I eat more dishes.
ਤੂੰ ਬਿਰਿਆਨੀ? Okay.
I eat salad.
So, ladies and gentlemen, we are going to eat food and Anthony bhai going to order food for us.
Brother.
ਦੇਖਦੇ ਹਾਂ ਹੁਣ, ਚਲੋ ਫੂਡ ਫਾਡ ਕਰ ਲਈ ਆਰਡਰ। ਯਾਰ, ਇੱਕ ਤਾਂ ਨਾ ਸਾਡੇ ਕੋਲ ਇੰਟਰਨੈਟ ਹੈ ਨਹੀਂ ਤੇ ਆਹ ਭਾਸ਼ਾ ਤੁਹਾਨੂੰ ਸਮਝ ਆਉਂਦੀ ਹੈ? ਦੱਸੋ ਮੈਨੂੰ। ਤੁਹਾਨੂੰ ਭਾਸ਼ਾ ਹੀ ਸਮਝ ਨਹੀਂ ਆਉਂਦੀ, ਤੁਹਾਨੂੰ ਟਰਾਂਸਲੇਟ ਕਰਨਾ ਪੈਂਦਾ, ਥੋੜਾ ਜਿਹਾ ਔਖਾ ਹੁੰਦਾ। ਸੋ ਦੇਖਦੇ ਹਾਂ ਹੁਣ ਕੀ ਕੁਝ ਆਪਾਂ ਆਰਡਰ ਕਰੀਏ।
30.
Yes.
What?
Cola.
Fanta, Sprite, Pepsi. This is Pepsi. Oh, we know Azerbaijani, okay.
This is
<laughs> ਚਲੋ, ਹਾਸੇ ਮਜ਼ਾਕ ਚੱਲਦੇ ਰਹਿਣੇ ਹੈਗੇ। ਫੂਡ ਕਰਦੇ ਆ ਆਰਡਰ, ਮਿਲਾਉਂਦੇ ਆ ਫਿਰ ਤੁਹਾਨੂੰ। ਤੇ ਫੂਡ ਆ ਗਿਆ ਆਪਣੇ ਟੇਬਲ ਤੇ, ਤੇ ਹੁਣ ਦਿਖਾਉਣਾ ਤੁਹਾਨੂੰ ਫੂਡ। ਲਓ ਜੀ, ਦੇਖੋ, ਕਿਆ ਬਾਤ ਹੈ। ਮੈਂ ਕਹਿੰਦਾ ਟੇਸਟ ਕੀਤਾ, ਸਿਰਾ ਹੀ ਲੱਗ ਗਿਆ। ਬਹੁਤ ਵਧੀਆ ਫੂਡ ਹੈਗਾ। ਸੋ ਕੁਆਲਿਟੀ ਦੇਖੋ ਰਾਈਸ ਦੀ, ਸੈਲਡ ਹੋ ਗਿਆ, ਲਾਈਕ ਚਿਕਨ ਹੋ ਗਿਆ, ਹਨਾ, ਸਿਰਾ ਗੱਲਬਾਤ ਹੀ ਹੈ। ਤੇ ਮੈਂ ਕਹਿੰਦਾ ਵੀ ਸਿਰਾ ਹੀ ਲੱਗ ਗਿਆ। ਇੱਥੋਂ ਐਨਵਾਇਰਮੈਂਟ ਹੋ ਗਿਆ, ਬੀਚ ਵਿਊ ਹੋ ਗਿਆ, ਕਿਆ ਬਾਤ ਆ। ਅਮੇਜ਼ਿੰਗ, ਬਹੁਤ ਵਧੀਆ, ਬਹੁਤ ਵਧੀਆ। ਹਾਂਜੀ, ਕੀ ਰਿਵਿਊ ਆ?
सिरा लगा, अभी आपने कुछ बोला है ना?
ਸਿਰਾ ਲੱਗਿਆ। ਬੰਬੇ ਵਾਲਿਆਂ ਨੂੰ ਮੈਂ ਪੰਜਾਬੀ ਬੋਲਣ ਲੱਗ ਪਿਆ, ਪੰਜਾਬੀ ਬਹੁਤ। ਚਲੋ ਖਾਂਦੇ ਆ ਖਾਣਾ ਅਸੀਂ, ਤੁਸੀਂ ਵੀ ਕਰੋ ਸਾਡੇ ਨਾਲ ਫੂਡ ਇੰਜੋਏ। ਫਿਰ ਫੂਡ ਇੰਜੋਏ ਕਰਨ ਤੋਂ ਬਾਅਦ ਦੇਖਦੇ ਹਾਂ, ਸ਼ਾਇਦ ਆਪਾਂ ਬੀਚ ਵਿਊ ਦੇ ਉੱਤੇ ਜਾਣਾਗਾ, ਉੱਥੇ ਜਾ ਕੇ ਫਿਰ ਤੁਹਾਨੂੰ ਬੀਚ ਦਾ ਨਜ਼ਾਰਾ ਦਿਖਾਉਂਦੇ ਹਾਂ। ਤੇ ਫਿਲਹਾਲ ਤੁਸੀਂ ਇੱਧਰ ਦੇਖੋ। ਵੈਸੇ ਦੇਖਿਆ ਆ ਜਿਹੜਾ ਰੇਲਵੇ ਸਟੇਸ਼ਨ ਆ ਨਾ, ਤੁਸੀਂ ਦੇਖੋ, ਮਿੰਨੀ ਰੇਲਵੇ ਸਟੇਸ਼ਨ ਹੈ, ਲਾਈਨ ਜਾਂਦੀ ਆ ਇੱਥੇ। ਚਲੋ ਆਹ ਗਾਵਾਂ ਫਿਰਦੀਆਂ ਵਿਚਾਰੀਆਂ, ਪਰ ਜਿਹੜਾ ਰੇਲਵੇ ਸਟੇਸ਼ਨ ਆ ਇਹ ਓਲਡ ਅਜ਼ਰਬਾਈਜਾਨੀ ਰੇਲਵੇ ਸਟੇਸ਼ਨ ਹੈਗਾ ਲੰਕਾਰਨ ਦੇ ਵਿੱਚ। ਤੇ ਸਾਰੇ ਟਰੈਕ ਟਰੂਕ ਬੰਦ ਪਏ ਨੇਗੇ। ਉਹ ਉੱਥੇ ਪਤਾ ਨਹੀਂ ਕਿੰਨੇ ਕੁ ਟਾਈਮ ਦੀ ਖੜੀ ਹੈਗੀ। ਸੋ ਮਾਲ ਗੱਡੀ ਟਾਈਪ ਹੈਗੀ ਤੇ ਉਹਦੇ ਬਿਲਕੁਲ ਸਾਹਮਣੇ ਇਹ ਰੈਸਟੋਰੈਂਟ ਆ, ਹੋਟਲ ਕਹਿ ਸਕਦੇ ਹੋ ਇਹਨੂੰ, ਬਹੁਤ ਵਧੀਆ। ਓਕੇ, ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਕਾਰਾ ਦੀ ਜਿਹੜੀ ਬੀਚ ਸਾਈਡ ਆ, ਉਹ ਹੈਗੀ ਆ ਨਰਵਾ, ਤੇ ਆਪਾਂ ਨਰਵਾ ਬੀਚ ਦੇ ਉੱਤੇ ਆ ਚੁੱਕੇ ਆ ਰੋਟੀ ਖਾਣ ਤੋਂ ਬਾਅਦ। ਇੱਥੇ ਲੋਕ ਆਪਣਾ ਇੰਜੋਏ ਕਰ ਰਹੇ ਨੇ ਫੂਡ ਦੇ ਨਾਲ ਨਾਲ, ਆਪਣੇ ਬੱਚੇ ਲਿਆ ਕੇ, ਆਪਣੇ ਫੈਮਿਲੀਜ਼। ਪਰ ਇੱਕ ਚੀਜ਼ ਅਸੀਂ ਦੇਖੀ ਆ ਕਿ ਇੱਥੇ ਜਿਹੜੇ ਮੋਸਟਲੀ ਬੁੱਢੇ ਨੇਗੇ, ਲਾਈਕ ਏਜਡ ਪੀਪਲ ਨੇਗੇ, ਉਹ ਬਹੁਤ ਜ਼ਿਆਦਾ ਨੇ ਇੱਥੇ, ਹਨਾ। ਬਟ ਜਿਹੜਾ ਸਕੂਨ ਸਮੁੰਦਰ ਦੇ ਕਿਨਾਰੇ ਮਿਲਦਾ, ਸੋ ਉਹ ਤੁਸੀਂ ਖੁਦ ਇਮੇਜਿਨ ਕਰ ਸਕਦੇ ਹੋ ਕਿ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਲਾਈਟਿੰਗ ਹੋਈ ਹੋਵੇ, ਹਨਾ, ਬੱਚਾ ਆਪਣੇ ਫੈਮਿਲੀ ਦੇ ਨਾਲ ਹੁੰਦਾ, ਕੋਈ ਵੀ ਬੰਦਾ, ਸੋ ਵਧੀਆ ਚੀਜ਼ਾਂ ਲੱਗਦੀਆਂ ਨੇਗੀਆਂ ਇਹ। ਸੋ ਤੁਸੀਂ ਸਾਹਮਣੇ ਦੇਖੋ, ਆਹ ਲੋਕਾਂ ਨੇ ਗੱਡੀਆਂ ਲਾ ਰੱਖੀਆਂ ਇੱਥੇ, ਠੀਕ ਹੈ, ਤੇ ਲੋਕ ਘੁੰਮ ਰਹੇ ਨੇ। ਸੋ ਇੰਜੋਇਮੈਂਟ ਦੇਖੋ ਲੋਕਾਂ ਦਾ ਕਿੰਨਾ ਗਾ।
चिल माहौल है, बढ़िया।
ਪੂਰਾ ਚਿੱਲ ਮਾਹੌਲ ਹੈ, ਪੂਰਾ ਚਿੱਲ ਮਾਹੌਲ।
आप गोवा गए?
नॉर्थ गोवा वाला वाइब है।
ਜੀ। ਕਿਆ ਬਾਤਾਂ ਹੀ ਨੇ ਇੱਥੋਂ ਦੀਆਂ ਤਾਂ।
अरे
ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਗੋਰਾ ਕਿਹੋ ਜਿਹਾ, ਇਹ ਵਿਚਾਰਾ ਲੰਮਾ ਹੀ ਪਿਆ ਹੈਗਾ। ਹੁਣ ਮੇਰੀ ਆਵਾਜ਼ ਸੁਣ ਕੇ ਉੱਠ ਗਿਆ। ਇਹ ਵੀ ਲਾਈਕ ਸੈਂਡ ਬਾਥ ਲੈ ਰਿਹਾ ਹੈਗਾ। ਲੋਕ ਸਨ ਬਾਥ ਲੈਂਦੇ ਆ, ਪਤੰਦਰ ਸੈਂਡ ਬਾਥ ਹੀ ਲੈ ਰਿਹਾ ਹੈਗਾ। ਸੋ ਹਾਏ ਸਲਾਮ। ਦੇਖਿਆ ਦੋਸਤੋ, ਇਹ ਹੁੰਦੇ ਆ ਨਜ਼ਾਰੇ ਗੋਰਿਆਂ ਦੇ। ਜੇ ਤੁਸੀਂ ਵੀ ਨਜ਼ਾਰੇ ਲੈਣੇ ਆ ਗੋਰਿਆਂ ਵਾਲੇ ਤਾਂ ਤੁਸੀਂ ਇਸ ਬੀਚ ਦੇ ਉੱਤੇ ਆ ਜਾਓ ਤੇ ਇਸ ਬੀਚ ਤੇ ਆ ਕੇ ਲਓ ਆਨੰਦ ਆਪਣੀ ਦੁਨੀਆ ਦਾ। ਅਜ਼ਰਬਾਈਜਾਨ ਦਾ ਵੀਜ਼ਾ ਕੋਈ ਬਾਹਲਾ ਮਹਿੰਗਾ ਨਹੀਂ, ਟ੍ਰਿਪ ਤੁਹਾਨੂੰ ਬਾਹਲਾ ਮਹਿੰਗਾ ਨਹੀਂ ਲੱਗਣਾ ਤੇ ਆ ਜਾਓ ਅਜ਼ਰਬਾਈਜਾਨ ਤੇ ਆਓ ਲੰਕਾਰਨ। ਇੱਥੇ ਆਉਣ ਲਈ ਤੁਸੀਂ ਗੱਡੀ ਬੁੱਕ ਕਰ ਲਿਓ, ਸਸਤੀ ਪੈ ਜੂਗੀ ਸਾਡੇ ਵਾਂਗੂ। ਪਰ ਬੀ ਕੇਅਰਫੁਲ, ਵੀਡੀਓ ਦੇਖ ਲਿਓ ਜੋ ਵੀ ਗੱਲਾਂ ਮੈਂ ਕਹੀਆਂ ਨੇਗੀਆਂ ਕਿ ਕਿਹੜੀਆਂ ਕਿਹੜੀਆਂ ਗੱਲਾਂ ਦਾ ਗੱਡੀ ਲੈਣ ਵੇਲੇ ਧਿਆਨ ਰੱਖਣਾ। ਪਰ ਮਾਹੌਲ ਬਹੁਤ ਵਧੀਆ ਹੈਗਾ, ਰਾਈਟ? ਉਹ ਦੇਖੋ ਕਿਆ ਬਾਤਾਂ ਨੇ, ਬਹੁਤ ਸਕੂਨ ਵਾਲੀ ਜ਼ਿੰਦਗੀ ਹੈ ਯਾਰ। ਲੈ ਦੇਖ, ਆਹ ਫਿਰ ਮਿੱਟੀ ਪਾਈ ਜਾਂਦਾ ਆਪਣੇ ਆਪ ਦੇ ਉੱਤੇ ਪਤੰਦਰ।
ये देखो, ये अंकल को देखो।
ਠੀਕ ਹੈ, हेल्थ के लिए ज़्यादा अच्छा है।
नहीं नहीं, हेल्थ के लिए ज़्यादा अच्छा है।
एंथनी में ये क्यों डाल रहे हैं सैंड अपने ऊपर? वो पीछे डाल रहा है।
एक तरफ का ऐसा स्पा होता ना, एक लाइक भाई वो हिंदी नहीं तो पंजाबी में जो ना मेरे को नहीं आता।
हाँ। हाँ, कोई बात नहीं, आप हिंदी में बोलो, कोई चक्कर नहीं है।
इंग्लिश में।
हाँ, इंग्लिश में, you can speak English.
So basically it's like a spa. They do it near the Caspian Sea because if you look at the sand, it's like a black.
वो वाली या
So if you like, if you rub around your body, it is like a spa for you.
हाँ,
It's a kind of spa. Basically, they do this in like near Caspian Sea, Black Sea,
okay. It's
even in Jordan also. Like if you see like Black Sea, yeah, medical benefits, lot of medical.
like having a medical benefits, right? Oh, like okay. ਮੈਂ ਦੋਸਤੋ, ਮੈਡੀਕਲ ਬੈਨੀਫਿਟ ਸਾਨੂੰ ਲੈਣੇ ਚਾਹੀਦੇ ਆ ਕਿ ਨਹੀਂ, ਇਹ ਤਾਂ ਹੁਣ ਰੱਬ ਹੀ ਜਾਣਦਾ, ਕਿਉਂਕਿ ਅਸੀਂ ਲੇਟ ਹੋ ਜਾਣਾ ਬਾਰਡਰ ਜਾਣ ਲਈ। ਪਰ ਹੁਣ ਆ ਦੂਜਾ ਵੀ ਝੋਟਾ ਕਹਿੰਦਾ ਮੈਂ ਵੀ ਪੈਣਾ, ਸੋ ਇਹ ਵੀ ਚੱਲਿਆ ਹੁਣ ਮਿੱਟੀ ਪਾਉਣ ਆਪਣੇ ਆਪ ਦੇ ਉੱਤੇ। ਤੇ ਇਹ ਹੁਣ ਟਾਟਾ ਬਾਏ ਬਾਏ ਕਰ ਰਹੇ ਨੇ ਸਾਨੂੰ। ਇਹਨਾਂ ਨੇ ਦੇਖ ਲਿਆ ਵੀਡੀਓ ਬਣਾ ਰਹੇ ਨੇ।
टाटा बाय बाय नहीं, हाय कर रहे हो।
ਮੱਛਰ ਗਏ ਇਹ, ਮੱਛਰ ਗਏ ਇਹ। ਪੈਗ ਲਾਇਆ ਸੀ ਅੱਜ? ਹਾਂ,
यो सलाम अजरबैजान।
ਸਲਾਮ ਸਲਾਮ, ਵੈਰੀ ਸਲਾਮ। ਉਹ ਦੇਖੋ ਉਧਰ ਇੰਡੀਆ, ਇੰਡੀਆ ਇੱਧਰ ਵੀ ਲੇਟਿਆ ਪਿਆ। ਦੋਸਤੋ, ਪੰਜਾਬੀਆਂ ਦੀ ਚੜਾਈ ਹੋ ਗਈ, ਮੰਮੀ ਚੜਾਈ ਹੋ ਗਈ।
ਮੰਮੀ, ਮੈਂ ਪਹੁੰਚ ਗਿਆ।
ਉਹ ਯਾਰ ਇਹ ਪਤਾ ਕਿੱਦਾਂ ਆ ਗਏ ਉਹ ਕਿ ਤੁਸੀਂ ਰੀਲ 'ਚ ਨਹੀਂ ਦੇਖੀ ਹੁੰਦੀ, ਮੰਮੀ ਮੈਂ ਬੀਚ ਤੇ ਆ ਗਿਆ। ਇਹ ਦੋਸਤੋ ਇੱਕ ਫਨ ਜਾਨ ਹੈਗਾ ਤੁਹਾਡੇ ਸਾਰਿਆਂ ਲਈ। ਵੈਸੇ ਇਹਦੇ ਬਹੁਤ ਸਾਰੇ ਮੈਡੀਕਲ ਬੈਨੀਫਿਟਸ ਹੈਗੇ ਨੇ ਕਿ ਬਹੁਤ ਵਧੀਆ ਹਿਸਾਬ ਕਿਤਾਬ ਆ, ਲੋਕ ਉੱਥੇ ਚਿੱਲ ਕਰਦੇ ਨੇ। ਆ ਇੱਥੇ ਦਾਰੂ ਖੋਲੀ ਹੋਈ ਇਹਨਾਂ ਨੇ, ਪੈਗ ਪੁੱਗ ਲਾਈ ਜਾਂਦੇ ਨੇਗੇ। ਠੀਕ ਹੈ, ਉਹ ਸਲਾਮ ਸਾਨੂੰ 10 ਵਾਰੀ ਕਰ ਦੇਣਾ। ਆ ਡੰਡਾ ਕੱਢ ਰੱਖਿਆ। ਓਏ ਡੰਡਾ ਕਾਹਦੇ ਵਾਸਤੇ ਕੱਢਿਆ? ਹਾਂ, why this, why this, why why why?
ਓਕੇ। ਲੈ ਵੀ ਦੋਸਤੋ, ਹੁਣ ਚੱਲੇ ਆ ਆਪਾਂ ਬਾਰਡਰ ਵਾਲੇ ਪਾਸੇ ਨੂੰ। ਲਓ ਵੀ, ਘੁੰਮੋ ਤੁਸੀਂ ਸ਼ਹਿਰ ਲੰਕਾਰਾ ਟਾਊਨ। ਯਾਰ, ਇਹ ਗੱਡੀ ਨਾ ਤੁਹਾਨੂੰ ਅਕਸਰ ਦੇਖਣ ਨੂੰ ਮਿਲ ਜੂ ਇੱਥੇ। ਕਜ਼ਾਕਿਸਤਾਨ ਦੇ ਵਿੱਚ ਵੀ ਸੇਮ ਗੱਡੀ ਹੋ ਸੀਗੀ ਇਹ, ਤੇ ਟਾਊਨ ਥੋੜਾ ਜਿਹਾ ਵਧੀਆ। ਸੋ ਇੱਥੇ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਅਕਸਰ ਇਦਾਂ ਦੀਆਂ ਗੱਡੀਆਂ।
लेकिन फिर भी फिर होगा ना लोकल।
ਦੋਸਤੋ, ਆਪਾਂ ਬਿਲਕੁਲ ਈਰਾਨ ਦੇ ਬਾਰਡਰ ਦੇ ਉੱਤੇ ਪਹੁੰਚ ਚੁੱਕੇ ਹਾਂ। ਗੱਡੀ ਦੀ ਪਾਰਕਿੰਗ ਦੇਖਦੇ ਹਾਂ, ਜੇ ਪਾਰਕਿੰਗ 'ਚ ਲਗਾਉਣੀ ਪਈ ਤਾਂ ਆਪਾਂ ਪਾਰਕਿੰਗ 'ਚ ਲਗਾਵਾਂਗੇ, ਜੇ ਬਿਲਕੁਲ ਗੱਡੀ ਬਾਰਡਰ ਤੱਕ ਗਈ ਤਾਂ ਆਪਾਂ ਬਾਰਡਰ ਤੱਕ ਜਾਵਾਂਗੇ। ਉਹ ਸਾਹਮਣੇ ਜਿਹੜਾ ਬਾਰਡਰ ਦਾ ਰੋਡ ਆ, ਉਹ ਆ ਗਿਆ, ਤੁਸੀਂ ਦੇਖ ਰਹੇ ਹੋ ਟਰੱਕ ਕ੍ਰਾਸ ਕਰ ਰਿਹਾ ਹੈਗਾ। ਉੱਥੋਂ ਦੇਖਦੇ ਹਾਂ ਆਪਾਂ ਕਿਸ ਤਰਫ ਜਾਣਾ ਹੈ। ਆਹ ਦੇਖੋ, ਇੱਥੇ ਲੱਗਿਆ ਹੋਇਆ ਈਰਾਨ ਦਾ ਬੋਰਡ, ਇਹ ਈਰਾਨ ਦਾ ਬੋਰਡ ਆ ਗਿਆ। ਠੀਕ ਹੈ ਜੀ, ਇਸ ਤਰਫ ਨੂੰ ਈਰਾਨ ਹੈ ਤੇ ਇਸ ਟਾਈਮ ਆਪਾਂ ਅਜ਼ਰਬਾਈਜਾਨ ਦੇ ਵਿੱਚ ਆ। ਇੱਥੇ ਮੇਬੀ ਸ਼ਾਇਦ ਆਪਾਂ ਗੱਡੀ ਪਾਰਕ ਕਰਕੇ ਅੱਗੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਸਟਰਕਚਰ ਹੈਗਾ। ਠੀਕ ਹੈ ਜੀ, ਸੋ ਬਹੁਤ ਵਧੀਆ ਸੀਨ ਹੈਗਾ ਇੱਥੋਂ ਦਾ, ਜਿਹੜੇ ਲੋਕੇਸ਼ਨ ਆ, ਏਰੀਆ ਤੁਸੀਂ ਇੱਧਰ ਦੇਖ ਸਕਦੇ ਹੋਗੇ। ਆ ਪਿੱਛੇ ਕਿੰਨੇ ਸੋਹਣੇ ਜਿਹੜੇ ਘਰ ਨੇ ਬਣਾਏ ਹੋਏ ਨੇਗੇ, ਬਹੁਤ ਵਧੀਆ ਨੇ। ਆ ਦੇਖੋ, ਬੋਲੇ ਯਾਰ ਗੈਸਟ ਹਾਊਸ ਬਣਾਇਆ ਹੋਇਆ, ਰਾਈਟ। ਆ ਦੇਖੋ ਤੁਸੀਂ ਕਿੰਨਾ ਵਧੀਆ ਮਕਾਨ ਬਣਾਇਆ ਹੋਇਆ ਹੈਗਾ। ਮੈਂ ਕਹਿੰਦਾ ਸਿਰਾ ਲੱਗਿਆ ਪਿਆ, ਬਹੁਤ ਵਧੀਆ ਚੀਜ਼ ਆ ਗਈ ਇੱਥੇ। ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਜਿਹੜੀ ਵਾਈਬ ਆ, ਉਹ ਬਹੁਤ ਜ਼ਿਆਦਾ ਗੁੱਡ ਆ ਗਈ। ਇਨਫਰਾਸਟ੍ਰਕਚਰ ਤੁਸੀਂ ਦੇਖੋ ਕਿੰਨਾ ਨੀਟ ਐਂਡ ਕਲੀਨ ਆ, ਸਿਰਫ ਇੱਕ ਸਿੰਗਲ ਕਲਰ ਦੇ ਵਿੱਚ ਆ, ਵਾਈਟ ਕਲਰ ਦੇ ਵਿੱਚ। ਠੀਕ ਹੈ ਜੀ, ਸੋ ਬਹੁਤ ਵਧੀਆ ਲੱਗਿਆ ਸਾਨੂੰ ਸਭ ਕੁਝ, ਇਹ ਵਧੀਆ ਚੀਜ਼ਾਂ ਨੇਗੀਆਂ ਇਹ। ਸੋ ਆਪਾਂ ਸਟ੍ਰੇਟ ਜਾ ਰਹੇ ਹਾਂਗੇ, I think border ਸਿਰਫ 500 ਮੀਟਰ ਹਾਰਡਲੀ ਰਹਿ ਗਿਆ ਹੋਣਾ। ਤੋ ਦੇਖਦੇ ਹਾਂ ਕਿੱਥੋਂ ਤੱਕ ਜਾ ਸਕਦੇ ਹਾਂ, ਜਿੱਥੋਂ ਤੱਕ ਵੀ ਜਾਵਾਂਗੇ ਉੱਥੋਂ ਤੱਕ ਤੁਹਾਨੂੰ ਜ਼ਰੂਰ ਦਿਖਾ ਕੇ ਲੈ ਕੇ ਆਵਾਂਗੇ।
ਈਰਾਨ ਤੇ ਅਜ਼ਰਬਾਈਜਾਨ ਦਾ ਲੈਂਡ ਬਾਰਡਰ ਕਿੱਦਾਂ ਦਾ, ਉਹ ਤੁਹਾਨੂੰ ਦਿਖਾਵਾਂਗੇ ਜੀ ਅਗਲੀ ਵੀਡੀਓ ਦੇ ਵਿੱਚ।
ਆ ਜਾਓ ਹੁਣ ਤੁਸੀਂ।
ਤੁਸੀਂ ਜੁੜੇ ਰਹਿਣਾ ਸਾਡੇ ਇਸ ਚੈਨਲ ਦੇ ਨਾਲ। Love you all.